ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ ਹੋਈ ਅੰਤਰਿਮ ਕਮੇਟੀ ਦੀ ਵਿਸ਼ੇਸ਼ ਇਕੱਤਰਤਾ ਦੌਰਾਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਮਾਮਲੇ 'ਚ ਸਰਕਾਰ ਵੱਲੋਂ ਪਰਚਾ ਦਰਜ ਕਰਨ ਦੀ ਕਾਰਵਾਈ ਨੂੰ ਅਕਾਲ ਤਖਤ ਨੂੰ ਸਿੱਧੀ ਚੁਣੌਤੀ ਤੇ ਐਸਜੀਪੀਸੀ ਦੇ ਪ੍ਰਬੰਧਕੀ ਅਧਿਕਾਰਾਂ ਵਿੱਚ ਸਰਕਾਰੀ ਦਖਲ ਅੰਦਾਜ਼ੀ ਕਰਾਰ ਦਿੱਤਾ ਗਿਆ। ਇਕੱਤਰਤਾ ਵਿੱਚ ਪਾਸ ਕੀਤੇ ਗਏ ਮਤੇ ਬਾਰੇ ਜਾਣਕਾਰੀ ਦਿੰਦੇ ਹੋਏ ਐਡਵੋਕੇਟ ਧਾਮੀ ਨੇ ਕਿਹਾ ਕਿ ਪਾਵਨ ਸਰੂਪਾਂ ਦੇ ਮਾਮਲੇ 'ਚ ਅਕਾਲ ਤਖਤ ਦੇ ਆਦੇਸ਼ਾਂ ਅਨੁਸਾਰ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੋਣ ਦੇ ਬਾਵਜੂਦ ਵੀ ਲੰਘੇ ਦਿਨੀਂ ਦਰਬਾਰ ਸਾਹਿਬ ਦੇ ਵਿਰਾਸਤੀ ਮਾਰਗ ਤੇ ਕੁਝ ਲੋਕਾਂ ਵੱਲੋਂ ਲਗਾਏ ਗਏ ਧਰਨੇ 'ਚ ਸਰਕਾਰ ਦੇ ਮੰਤਰੀ, ਸਪੀਕਰ ਅਤੇ ਵਿਧਾਇਕ ਵੱਲੋਂ ਸ਼ਮੂਲੀਅਤ ਕਰਨੀ ਤੇ ਪੁਲਿਸ ਨੂੰ ਪਰਚਾ ਦਰਜ ਕਰਨ ਦੇ ਆਦੇਸ਼ ਦੇਣ ਤੋਂ ਸਪਸ਼ਟ ਹੈ ਕਿ ਸਰਕਾਰ ਜਾਣਬੁੱਝ ਕੇ ਇਸ ਮਾਮਲੇ ਦੇ ਵਿੱਚ ਆਪਣੀ ਸਿਆਸਤ ਸਾਧ ਰਹੀ ਹੈ। ਉਹਨਾਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦਾ ਮਾਮਲਾ ਬੇਅਦਬੀ ਜਾਂ ਪਾਵਨ ਸਰੂਪ ਗੁੰਮ ਹੋਣ ਦਾ ਨਹੀਂ, ਸਗੋਂ ਕੁਝ ਮੁਲਜ਼ਮਾਂ ਵੱਲੋਂ ਪੈਸਿਆਂ ਦੀ ਕੀਤੀ ਹੇਰਾਫੇਰੀ ਦਾ ਹੈ। ਇਸ ਮਾਮਲੇ ਨੂੰ ਬੇਅਦਬੀ ਅਤੇ ਪਾਵਨ ਸਰੂਪ ਗੁੰਮ ਹੋਣ ਲਈ ਪ੍ਰਚਾਰਨਾ ਸਿੱਖ ਕੌਮ ਦੀ ਸਿਰਮੌਰ ਸੰਸਥਾ ਨੂੰ ਬਦਨਾਮ ਕਰਨ ਅਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਸੱਟ ਮਾਰਨ ਦੇ ਬਰਾਬਰ ਹੈ ਤੇ ਇੱਕ ਸਿਆਸੀ ਸਾਜ਼ਿਸ਼ ਹੈ, ਜਿਸ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਵੀ ਪੂਰੀ ਤਰ੍ਹਾਂ ਸ਼ਾਮਲ ਹੈ। ਹੁਣ ਇਸੇ ਬਿਆਨ ਦਾ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਹਰਜਿੰਦਰ ਧਾਮੀ ਨੂੰ ਕਰਾਰਾ ਜਵਾਬ ਦਿੱਤਾ ਗਿਆ ਹੈ। ਕੁਲਦੀਪ ਧਾਲੀਵਾਲ ਨੇ ਕੀ ਕੁਝ ਕਿਹਾ ਹੈ?
ਕਿੰਨਾ ਕੁ ਬਚਿਆ ਸੁਖਬੀਰ ਬਾਦਲ ਦਾ ਅਕਾਲੀ ਦਲ, ਇੰਨਾ ਕੁ ਮਾੜਾ ਜਿਹਾ ਇੱਥੇ ਵੀ ਅਕਾਲੀ ਦਲ ਸਾਹ ਲੈਂਦਾ ਫਿਰਦਾ ਅਜਨਾਲੇ ਦੇ ਵਿੱਚ। ਸਰ, ਪੰਜ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਚੋਰੀ ਹੋਏ ਸੀਗੇ, ਉਹਨਾਂ ਦਾ ਪਰਚਾ ਕੀਤਾ ਸੋਲਾਂ ਬੰਦਿਆਂ ਦੇ ਉੱਤੇ। ਕੀ ਕਹਿੰਦਾ ਧਾਮੀ? ਕਹਿੰਦਾ ਜੀ ਇਹ ਤੇ ਅਕਾਲ ਤਖਤ ਦਾ ਮੱਥਾ ਲਾਉਣ ਵਾਲੀ ਗੱਲ ਹੈ। ਦੁਨੀਆ ਦੇ ਅੰਦਰ ਇੱਕੋ ਤਖਤ ਹੈ, ਅਕਾਲ ਤਖਤ ਸਾਹਿਬ ਇਹਦਾ ਦਾ ਤਖਤ ਹੈ, ਸਾਡਾ ਸਿਰ ਉੱਥੇ ਹਾਜ਼ਰ ਹੈ। ਪਰ ਸਰ, ਸਾਡਾ ਗੁਰੂ ਚੋਰੀ ਹੋਇਆ, ਸਾਡੇ ਸਰੂਪ ਚੋਰੀ ਹੋਏ। ਧਾਮੀ ਦੱਸੇ, ਬਾਦਲ ਦਾ ਧਾਮੀ ਦੱਸੇ, ਸੁਖਬੀਰ ਬਾਦਲ ਦੀ ਐਸਜੀਪੀਸੀ ਹੈ, ਉਹ ਦੱਸਣ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ? ਉਹ ਦੱਸਣ ਬਰਗਾੜੀ ਦਾ ਕੀ ਬਣਿਆ? ਉਹ ਦੱਸਣ ਕੋਟਕਪੂਰੇ ਦਾ ਕੀ ਬਣਿਆ? ਸਭ ਤਿੰਨ ਸੌ ਅਠਾਈ ਸਰੂਪ ਚੋਰੀ ਹੋ ਗਏ ਤੇ ਐਸਜੀਪੀਸੀ ਦਾ ਪ੍ਰਧਾਨ ਕੀ ਕਹਿ ਰਿਹਾ? ਕਹਿੰਦਾ ਜੀ ਪਰਚਾ ਕਰਨਾ ਗਲਤ ਕਰਤਾ ਤੁਸੀਂ। ਬੜੇ ਜੱਬਾਂ ਨਾਲ, ਬੜੀਆਂ ਇਨਕੁਆਇਰੀਆਂ ਤੋਂ ਬਾਅਦ ਸੀਐਮ ਸਾਹਿਬ ਨੇ ਉਹ ਪਰਚਾ ਕੀਤਾ। ਉਹ ਬੰਦੇ ਫੜ ਕੇ ਅੰਦਰ ਦਿਆਂਗੇ, ਉਹ ਬੰਦੇ ਸਲਾਖਾਂ ਪਿੱਛੇ ਜਾਣਗੇ ਜਿਨ੍ਹਾਂ ਨੇ ਸਾਡਾ ਗੁਰੂ ਚੋਰੀ ਕੀਤਾ ਹੈ। ਤੇ ਧਾਮੀ, ਬਾਦਲਾਂ ਦਾ ਧਾਮੀ ਕਹਿੰਦਾ ਅਕਾਲ ਤਖਤ ਦਾ ਮੱਥਾ ਲਾਉਣ ਵਾਲੀ ਗੱਲ ਹੈ। ਧਾਮੀ ਸਾਹਿਬ, ਤੁਹਾਡਾ ਤੁਹਾਡਾ ਪ੍ਰਧਾਨ ਅਕਾਲੀ ਦਲ ਦਾ ਸੁਖਬੀਰ ਬਾਦਲ ਅਕਾਲ ਤਖਤ ਦਾ ਹੁਕਮਨਾਮਾ ਮੰਨ ਕੇ ਅਕਾਲ ਤਖਤ ਦੇ ਉੱਤੇ ਮੁੱਕਰ ਗਿਆ। ਤੁਸੀਂ ਕਿੱਥੇ ਰਹਿੰਦੇ ਹੋ? ਸੁਖਬੀਰ ਬਾਦਲ ਨੇ ਮੰਨਿਆ? ਉਹਨੇ ਪੰਜਾਬ 'ਚ ਮੰਨਿਆ ਕਿਤੇ? ਉਹ ਕਹਿੰਦਾ ਜੀ ਮੇਰੇ ਤੇ, ਮੈਂ ਤਾਂ ਆਪਣੀ ਝੋਲੀ ਪਾ ਲਏ ਸਾਰੇ ਇਲਜ਼ਾਮ। ਇਦਾਂ ਦੀ ਸਿਆਸਤ ਕਰਦੇ ਆ।
ਜਿੱਥੇ ਸਾਡਾ ਗੁਰੂ ਨਹੀਂ ਸੇਫ, ਜਿੱਥੇ ਬਰਗਾੜੀ ਵਰਗੇ ਕਾਂਡ ਹੁੰਦੇ, ਅੱਜ ਇਹ ਸਾਨੂੰ ਸਿੱਖਿਆ ਦੇਣਗੇ। ਆ ਬੈਠਾ ਪੰਥ, ਆ ਬੈਠੇ ਲੋਹਾਂ ਦੀ ਕਿਰਤ ਕਰਨ ਵਾਲੇ, ਆ ਬੈਠੇ ਗੁਰੂ ਗ੍ਰੰਥ ਸਾਹਿਬ ਦੇ ਸਿੰਘ। ਗੁਰੂ ਸਾਡਾ, ਗੁਰੂ ਗ੍ਰੰਥ ਸਾਹਿਬ ਸਾਡਾ, ਧਾਮੀ ਦਾ ਨਹੀਂ ਇਕੱਲੇ ਦਾ ਕਿ ਧਾਮੀ ਜਿਹੜਾ ਉਹ ਇਕੱਲੇ ਦੀ ਪਰਚਾ ਕਿਉਂ ਦਰਜ ਹੋਇਆ ਹੋਊਗਾ ਪਰਚਾ ਦਰਜ। ਜਿੱਥੇ ਸਾਡੇ ਗੁਰੂ ਦੇ ਖਿਲਾਫ ਕੋਈ ਬੰਦਾ ਕੋਈ ਕਾਰਵਾਈ ਕਰੂਗਾ, ਧਾਮੀ ਸਾਹਿਬ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਆਪਾਂ ਵਿਕਾਸ ਦੀ ਪੋਲਿਟਿਕਸ ਕਰਦੇ ਹਾਂ। ਉਹ ਤੁਹਾਡਾ ਤੁਸੀਂ ਬੰਨ ਸ਼ੁਰੂ ਹੋ ਗਿਆ, ਅਠਾਹਠ ਕਰੋੜ ਦੀ ਲਾਗਤ ਨਾਲ ਤੁਹਾਡਾ ਤੁਸੀਂ ਬੰਨ ਲੱਗਾ ਬਣ। ਕਹਿੰਦੇ ਕੀ ਹੀ ਕਹਿੰਦੇ ਜੀ ਇਹ ਕਿੱਥੇ ਬਣਨਾ? ਜਦੋਂ ਤੇਈ ਦੇ ਹੜ੍ਹ ਆਏ, ਮੈਂ ਤੇਈ ਦੇ ਹੜ੍ਹਾਂ ਤੋਂ ਲੈ ਕੇ ਦੋ ਸਾਲ ਲਾਏ ਕਿ ਰਾਵੀ ਦਰਿਆ ਦੇ ਕੰਢੇ ਤੇ ਪੱਥਰ ਲੱਗਣਾ ਚਾਹੀਦਾ। ਮੁੱਖ ਮੰਤਰੀ ਸਾਹਿਬ ਨੂੰ ਬਣਾਇਆ, ਉਹਨਾਂ ਨੇ ਸਾਡੀ ਫਾਈਲ ਪਾਸ ਕਰਕੇ ਦਿੱਲੀ ਭੇਜੀ। ਮੈਨੂੰ ਤਿੰਨ ਦਿਨਾਂ ਦਿੱਲੀ ਜਾਣਾ ਪਿਆ, ਫੇਰ ਜਾ ਕੇ ਨਿਕਲੀ। ਵੇਖੋ ਰੱਬ ਦੇ ਰੰਗ ਦੇਖੋ ਤੁਸੀਂ, ਬਾਬਾ ਬੁੱਢਾ ਸਾਹਿਬ ਜੀ ਦੇ ਰੰਗ ਦੇਖੋ। ਕੋਟ ਗੁਰਬਖਸ਼ ਪਰਸੋਂ ਚੌਥ ਮੀਟਿੰਗ ਸੀਗੀ, ਆ ਸਰਪੰਚ ਸਾਹਿਬ ਬੈਠੇ, ਇਹਨਾਂ ਦੇ ਕੱਲ ਮੀਟਿੰਗ ਕਰਕੇ ਮੈਂ ਨਿਕਲਿਆ। ਅਜੇ ਮੈਂ ਬਾਬਾ ਬੁੱਢਾ ਸਾਹਿਬ ਮੱਥਾ ਟੇਕਣਾ ਸੀਗਾ ਤੇ ਮੈਨੂੰ ਮੇਰੇ ਚੀਫ ਦੀ ਕਾਲ ਆ ਗਈ, ਕਹਿੰਦੇ ਧਾਲੀਵਾਲ ਸਾਹਿਬ ਤੁਹਾਡਾ ਸੌ ਕਰੋੜ ਰੁਪਈਆ ਮਨਜ਼ੂਰ ਹੋ ਗਿਆ ਰਾਵੀ ਦਰਿਆ ਦੇ ਕੰਢੇ ਜਿਹੜੇ ਪੱਥਰ ਲਾਉਣ ਵਾਸਤੇ ਸੌ ਕਰੋੜ ਰੁਪਈਆ ਆ ਗਿਆ, ਜਿਹਦੇ ਲਈ ਮੈਂ ਦੋ ਸਾਲ ਤੋਂ ਪੈਰਵਾਈ ਕਰ ਰਿਹਾ ਸੀਗਾ। ਇਹਨੂੰ ਕਹਿੰਦੇ ਆ ਵਿਕਾਸ ਕਰਨਾ। ਗਾਲਾਂ ਕੱਢਣੀਆਂ, ਪਰਚੇ ਕਰਾ ਦੇਣੇ, ਤਿੰਨ ਸੌ ਛੱਬੀ, ਤਿੰਨ ਸੌ ਸੱਤ ਉਹ ਬਣਾ ਦੇਣੇ, ਉਹ ਵਿਕਾਸ ਨਹੀਂ ਹੈ ਸਰ। ਆਹ ਵਿਕਾਸ ਤੁਹਾਨੂੰ ਕਰਕੇ ਦਿਖਾਵਾਂਗੇ। ਅਜੇ ਤਾਂ ਸ਼ੁਰੂ ਹੋਇਆ, ਅੱਗੇ ਅੱਗੇ ਵੇਖੋ ਜੇ ਕੀ ਬਣਦਾ। ਆ ਦੇਖਿਓ ਹੁਣ ਕੀ ਬਣਨਾ। ਚੌਦਾਂ ਮਹੀਨੇ ਹਰ ਪਿੰਡ ਨੂੰ ਗ੍ਰਾਂਟ ਦਿਆਂਗੇ, ਹਰ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟਾਂ ਦਿਆਂਗੇ। ਹਰ ਪਿੰਡ ਦੀਆਂ ਗਲੀਆਂ, ਨਾਲੀਆਂ, ਫਿਰਨੀਆਂ, ਉੱਥੋਂ ਦੇ ਸਟੇਡੀਅਮ, ਸੜਕਾਂ, ਲਿੰਕ ਰੋਡਾਂ, ਹਰ ਚੀਜ਼ ਤੁਹਾਨੂੰ ਬਣਾ ਕੇ ਦਾਂਗੇ। ਪਹਿਲੀ ਸਰਕਾਰ ਹੈ ਸਰ, ਅੱਜ ਨਹੀਂ, ਜਦੋਂ ਸਤਾਈ ਜਾਵਾਂਗੇ, ਜਦੋਂ ਸਤਾਈ ਐਸੇ ਥਾਂ ਤੇ ਫਿਰ ਛੇ ਸੌ ਉਹਨਾਂ ਨੂੰ ਕਹਾਂਗੇ ਮੀਟਿੰਗ ਕਰੋ, ਇੱਥੇ ਕਹਿ ਦਾਂਗੇ ਤੁਹਾਨੂੰ, ਤੁਹਾਨੂੰ ਕਿਤਾਬਚਾ ਦਾਂਗੇ, ਪੰਜਾਹ ਪੇਜ ਦਾ ਕਿਤਾਬਚਾ ਦਾਂਗੇ, ਪੰਜਾਹ ਪੇਜ ਦਾ, ਕਿ ਪੰਜ ਸਾਲ ਦੇ ਵਿੱਚ ਕੀ ਕੀਤਾ। ਮੇਰਾ ਚੈਲੰਜ ਹੈ ਅੱਜ ਇੱਕ ਸਾਲ ਪਹਿਲਾਂ ਜਿਨ੍ਹਾਂ ਨੇ ਪੰਜਾਹ ਸਾਲ ਪਹਿਲਾਂ ਦੋ ਪਰਿਵਾਰਾਂ ਨੇ ਇੱਥੇ ਰਾਜ ਕੀਤਾ, ਆਪਣਾ ਰਿਪੋਰਟ ਕਾਰਡ ਲੈ ਕੇ ਉਤਰਨ ਸਤਾਈ ਮੈਂ ਆਪਣਾ ਰਿਪੋਰਟ ਕਾਰਡ ਲੈ ਕੇ ਆਉਂਗਾ ਕਿ ਮੈਂ ਪੰਜਾਂ ਸਾਲਾਂ ਵਿੱਚ ਕੀ ਕੀਤਾ ਆਪਣੇ ਹਲਕੇ ਵਾਸਤੇ। ਸਰ ਬਾਬਾ ਬੁੱਢਾ ਸਾਹਿਬ ਦੀ ਕਿਰਪਾ, ਉਹ ਸੜਕ ਤੁਸੀਂ ਦੇਖੀ ਕਿੱਦਾਂ ਬਣ ਰਹੀ, ਜਿਹੜੀ ਸੜਕ ਆਪਾਂ ਬਣਾਈ ਫਤਿਹਗੜ੍ਹ ਚੂੜੀਆਂ ਤੋਂ ਬਾਬਾ ਜੀ ਦੇ ਘਰ ਨੂੰ, ਦੇਖੋ ਬਾਬਾ ਬੁੱਢਾ ਸਾਹਿਬ ਪੁੱਤਰਾਂ ਦਾ ਦਾਨੀ ਹੈ। ਉਹ ਕਿੱਥੇ ਫਿਰਦੇ ਅਕਾਲੀਓ, ਪਾਪ ਕਰਦੇ ਫਿਰਦੇ ਹੋ। ਜਦੋਂ ਸੜਕ ਬਣਦੀ ਸੀ, ਮੈਂ ਠੇਕੇਦਾਰ ਨੂੰ ਕਿਹਾ, ਮੈਂ ਕਿਹਾ ਮੈਂ ਚੁਰੰਜਾ ਕਰੋੜ ਰੁਪਈਆ ਮੁੱਖ ਮੰਤਰੀ ਕੋਲ ਲਿਆ, ਇਸ ਸੜਕ ਦੇ ਵਿੱਚ ਗੜਬੜ ਨਾ ਕਰਦੀਂ, ਇਹ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਸੜਕ ਜਾਂਦੀ ਹੂੰ, ਪੁੱਤਰਾਂ ਦਾ ਦਾਨੀ ਹੂੰ। ਉਹ ਕਹਿੰਦਾ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ। ਤੁਸੀਂ ਦੇਖਿਆ ਉਹ ਉੱਥੋਂ ਸੱਕੀ ਨਾਲੇ ਤੋਂ ਲੈ ਕੇ ਗੁਰਦੁਆਰੇ ਤੱਕ, ਪਛੀਏ ਤੱਕ, ਜੱਟੇ ਤੱਕ ਕਿੰਨਾ ਪਾਣੀ ਸੀਗਾ? ਚਾਰ ਚਾਰ ਪੰਜ ਪੰਜ ਫੁੱਟ ਪਾਣੀ ਸੀ ਹੜ੍ਹਾਂ ਦਾ। ਪਾਣੀ ਤੋਂ ਬਾਅਦ ਕਿੰਨੀਆਂ ਟਰਾਲੀਆਂ, ਕਿੰਨੇ ਟਿੱਪਰ ਸਾਡੇ ਮਹਾਂਪੁਰਸ਼ ਤੁਸੀਂ ਬੰਦ ਬਣਾਉਂਦੇ ਸੀਗੇ, ਕਿੰਨੀ ਮਿੱਟੀ ਲੰਘੀ। ਬਾਬਾ ਬੁੱਢਾ ਸਾਹਿਬ ਜੀ ਦੀ ਇੰਨੀ ਕਿਰਪਾ, ਕਿਤੇ ਇੰਨੀ ਮੁੱਠ ਕਿਤੇ ਸੜਕ ਦੀ ਟੁੱਟੀ ਦੇਖੋ ਜਾ ਕੇ। ਤੇ ਜੇ ਮੈਂ ਉਦਾਂ ਦਾ ਹੁੰਦਾ ਤੇ ਚੁਰੰਜਾ ਕਰੋੜ ਚੋਂ ਮੈਂ ਵੀ ਵੀਹ ਕਰੋੜ ਰੁਪਈਆ ਖਾ ਸਕਦਾ ਸੀਗਾ। ਇੱਕ ਪੈਸਾ ਨਾ ਖਾਣ ਦਿੱਤਾ ਨਾ ਖਾਧਾ। ਆ ਬਾਂਡੇ ਛੱਡ ਆ ਛੱਡਾਂ ਵਾਲਿਆਂ ਨੂੰ ਕਿਹਾ ਜੇ ਗੜਬੜ ਕਰਤੀ ਤੇ ਇਹੋ ਜਿਹਾ ਫਸਾਊਂਗਾ ਵਿਜੀਲੈਂਸ ਕਹੋਗੇ, ਯਾਦ ਕਰੋਗੇ, ਜ਼ਿੰਦਗੀ ਭਰ ਠੇਕੇਦਾਰ ਦੀ ਛੱਡ ਜਾਓਗੇ।